Delhi ਕਮੇਟੀ ਦੇ ਸੰਬੰਧੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇੱਕ ਵੱਡਾ ਫੈਸਲਾ ਸੁਣਾ ਦਿੱਤਾ। ਦੱਸ ਦਈਏ ਕਿ Delhi ਕਮੇਟੀ ਨੂੰ ਜਦੋਂ ਮਨਾ ਕੀਤਾ ਗਿਆ ਸੀ ਲਿਖਤੀ ਤੌਰ ਦੇ ਉੱਤੇ ਕਿ Delhi ਕਮੇਟੀ ਆਪਣਾ ਇਜਲਾਸ ਨਾ ਸੱਦੇ, ਪਰ ਉਸ ਦਿਨ Delhi ਕਮੇਟੀ ਨੇ ਉਸ ਪੱਤਰ ਨੂੰ ਇੱਕ ਪਾਸਿਆਂ ਰੱਖਦਿਆਂ ਇਜਲਾਸ ਵੀ ਸੱਦਿਆ ਔਰ ਇਜਲਾਸ ਸੱਦਣ ਤੋਂ ਬਾਅਦ ਇੱਕ ਫੈਸਲਾ ਸੁਣਾ ਦਿੱਤਾ, ਜਿਸ ਦੇ ਵਿੱਚ ਸਰਨਾ ਭਰਾਵਾਂ ਨੂੰ ਅਤੇ ਮਨਜੀਤ ਜੀਕੇ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ। ਹੁਣ ਇਸੇ ਸੰਬੰਧੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇੱਕ ਫੈਸਲਾ ਸੁਣਾਇਆ ਔਰ ਆਉਂਦੇ ਦਿਨਾਂ ਦੇ ਵਿੱਚ Delhi ਕਮੇਟੀ ਵਾਸਤੇ ਕੋਈ Action ਜਿਹੜਾ ਉਹ ਕੀਤਾ ਜਾ ਸਕਦਾ ਹੈ, ਕੁਝ ਕੀਤਾ ਜਾ ਸਕਦਾ, ਇਹਦੀ ਸੰਭਾਵਨਾ ਜਿਹੜੀ ਹੈ ਉਹ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਤਾਈ ਹੈ। ਦੱਸ ਦਈਏ ਕਿ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵੱਲੋਂ ਲਿਖਤੀ ਤੌਰ ਦੇ ਉੱਤੇ ਅਰਜ਼ੀ ਭੇਜੀ ਗਈ ਸੀ, ਜਾਂ ਹੁਕਮ ਕਹਿ ਦਈਏ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜਿਆ ਗਿਆ ਸੀ, ਸੋ ਹੁਕਮ ਹੈ ਔਰ ਉਸ ਨੂੰ ਹੁਕਮ ਵਾਂਗ ਮੰਨਣਾ ਚਾਹੀਦਾ ਸੀ, ਪਰ Delhi ਕਮੇਟੀ ਵੱਲੋਂ ਉਹ ਹੁਕਮ ਨਹੀਂ ਮੰਨਿਆ ਗਿਆ ਔਰ ਆਪਣਾ ਇਜਲਾਸ ਸੱਦ ਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਇੱਕ ਪਾਸਿਆਂ ਰੱਖਦਿਆਂ ਆਪਣੇ ਪੱਧਰ ਦੇ ਉੱਤੇ ਇਜਲਾਸ ਸੱਦਿਆ ਤੇ ਉਸ ਤੋਂ ਬਾਅਦ ਹੁਕਮ ਵੀ ਸੁਣਾ ਦਿੱਤਾ ਗਿਆ ਔਰ ਤਿੰਨ ਮੈਂਬਰਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ। ਖੈਰ, ਜੋ ਫੈਸਲਾ ਉਹਨਾਂ ਨੇ ਕੀਤਾ, ਜਿਨ੍ਹਾਂ ਨੂੰ ਬਾਹਰ ਦਾ ਰਾਹ ਦਿਖਾਇਆ, ਉਹ ਉਹਨਾਂ ਦਾ ਆਪਣਾ ਅਧਿਕਾਰ ਖੇਤਰ ਹੈ, ਉਹਨਾਂ ਨੇ ਉਸ ਆਧਾਰ ਤੇ ਕੀਤਾ। ਪਰ ਜੋ ਇਤਰਾਜ਼ ਖੜਾ ਹੋ ਰਿਹਾ ਉਹ ਇਹ ਹੈ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਹੁਕਮ ਦਿੱਤਾ ਗਿਆ ਸੀ ਕਿ ਅਜੇ ਇਜਲਾਸ ਨਾ ਸੱਦਿਆ ਜਾਵੇ, ਉਸ ਨੂੰ, ਉਸ ਹੁਕਮ ਨੂੰ, ਉਸ ਪੱਤਰ ਨੂੰ ਇੱਕ ਪਾਸਿਆਂ ਰੱਖਦਿਆਂ ਇਜਲਾਸ ਤਾਂ ਵੀ ਸੱਦਿਆ ਗਿਆ ਔਰ ਇਸ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਤੋਹੀਨ ਮੰਨਿਆ ਜਾ ਰਿਹਾ ਹੈ। ਇਸੇ ਸੰਦਰਭ ਦੇ ਵਿੱਚ ਹੁਣ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਸ ਦਾ ਨੋਟਿਸ ਲਿਆ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਕੋ ਸੇਵਾ ਬਣ ਆਈ। ਮੈਂ ਸਮਝਦਾ ਕਿ ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਦੀ ਅਪਾਰ ਕਿਰਪਾ ਵਾ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾ ਤੇ, ਜਿਹੜਾ ਅੱਜ ਪੰਜਵੀਂ ਵਾਰ ਉਹਨਾਂ ਨੂੰ ਫੇਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ, ਉਹਦੇ ਪ੍ਰਧਾਨ ਚੁਣਿਆ ਗਿਆ। ਔਰ ਇਹ ਵੀ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਬਹੁਤ ਸ਼ਾਂਤੀ ਦੇ ਨਾਲ ਸਾਰਾ ਪ੍ਰੋਸੈਸ ਚੱਲਿਆ ਔਰ ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਚੁਣੇ ਗਏ। ਮੈਂ ਉਹਨਾਂ ਨੂੰ ਪ੍ਰਧਾਨਗੀ ਤੇ ਜਿੱਥੇ ਵਧਾਈਆਂ ਦਿੰਦਾ, ਉੱਥੇ ਗੁਰੂ ਅੱਗੇ ਅਰਦਾਸ ਕਰਦਾ ਕਿ ਉਹ ਪੂਰੀ ਸਿੱਖੀ ਸਪਿਰਿਟ ਦੇ ਨਾਲ, ਜਿਵੇਂ ਪਹਿਲਾਂ ਸਿੱਖ ਕੌਮ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਕਰਦੇ ਆ, ਅੱਗੇ ਵੀ ਆਪਣੀ ਸਮੁੱਚੀ ਟੀਮ ਦੇ ਸਮੇਤ ਅਗਵਾਈ ਕਰਨ। ਸਿੱਖ ਕੌਮ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਵਾ, ਉਹਨਾਂ ਦਾ ਡਟ ਕੇ ਮੁਕਾਬਲਾ ਕਰਨ ਦੇ ਲਈ ਜਿਵੇਂ ਪਹਿਲਾਂ ਬੇਖੌਫ ਵਿਚਰਦੇ, ਇਦਾਂ ਹੀ ਵਿਚਰਨ ਔਰ ਗੁਰੂ ਕਿਰਪਾ ਕਰੇ ਜੋ ਵੀ ਸਾਡੇ ਸਾਹਮਣੇ ਚੁਣੌਤੀਆਂ ਵਾ, ਜੋ ਵੀ ਮਸਲੇ ਆ, ਉਹਦੇ ਸੰਬੰਧੀ ਉਹ ਕੌਮ ਦੀ ਅਗਵਾਈ ਕਰਨ ਔਰ ਸਿੱਖ ਸੰਸਥਾ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਲੈ ਜਾਣ।
ਬੰਦੀ
ਜਿਹੜਾ ਵੋਟਾਂ ਦਾ ਆંકੜਾ ਵਧਿਆ ਜੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਸਿੰਘ ਸਾਹਿਬ?
ਇਹ ਤੇ ਚਲੋ ਦੇਖੋ, ਇਹ ਤੇ ਉਹਨਾਂ ਦਾ ਸਵਾਲ ਆ।
ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਵੱਡਾ ਉੱਠਿਆ ਜੀ।
ਵਧਣਾ ਇਹੋ ਤਾਂ ਮੈਂ ਸਮਝਦਾ ਵੀ ਜਿਹੜਾ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਕੀਤੇ ਹੋਏ ਜਿਹੜੇ ਕੰਮ ਆ, ਉਹਨੂੰ ਮਤਲਬ ਮੈਂਬਰਾਂ ਨੇ ਐਪਰੀਸ਼ੀਏਟ ਕੀਤਾ।
ਨਹੀਂ, ਅੱਗੇ ਕਰ।
ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ, ਬੰਦੀ ਸਿੰਘਾਂ ਦੀ ਰਿਹਾਈ ਦੀ, ਪੰਜਾਬ ਦੇ ਹੱਕ ਦੀ ਗੱਲ ਕੀਤੀ ਗਈ ਹੈ, ਪਾਣੀ ਦੀ ਮੰਗ ਕੀਤੀ ਗਈ, ਜਿਹੜਾ ਪਾਣੀ ਦੂਜੇ ਸੂਬਿਆਂ ਨੂੰ ਜਾ ਰਿਹਾ ਉਹ ਰੋਕਣ ਦੀ ਮੰਗ ਕੀਤੀ ਗਈ ਹੈ।
ਮੈਂ ਮੈਂ ਦੇਖੋ ਜੀ, ਜਿਹੜੇ ਵੀ ਸ਼੍ਰੋਮਣੀ ਕਮੇਟੀ ਨੇ ਮਤੇ ਪਾਏ ਆ ਉਹ ਬਹੁਤ ਸ਼ਲਾਘਾਯੋਗ ਆ। ਹੁਣ ਕਰਤਾਰਪੁਰ ਦਾ ਜਿਹੜਾ ਲਾਂਘਾ ਵਾ, ਇਹ ਪਿਛਲੇ ਕਈ ਮਹੀਨਿਆਂ ਤੋਂ ਬੰਦ ਆ ਔਰ ਸਿੱਖ ਅਰਦਾਸਾਂ ਕਰਦੇ ਆ, ਇਸ ਕਰਕੇ ਇਹ ਲਾਂਘਾ ਜਿਹੜਾ ਖੁੱਲ੍ਹਣਾ ਚਾਹੀਦਾ। ਔਰ ਬਾਕੀ ਵੀ ਜਿਹੜੇ ਮਤੇ ਪਾਏ ਆ, ਜਿਵੇਂ ਉਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ, ਬੰਦੀ ਸਿੰਘਾਂ ਦੇ ਵਿੱਚ ਤੁਸੀਂ ਦੇਖੋ ਬਈ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ।
ਬੰਦੀ ਸਿੰਘਾਂ ਦਾ।
ਦੋ ਹਜ਼ਾਰ ਉੱਨੀ ਦੇ ਵਿੱਚ ਭਾਰਤ ਸਰਕਾਰ ਨੇ ਉਦੋਂ ਐਲਾਨ ਕੀਤਾ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹ ਸਾਲਾਂ ਤੇ, ਤੇ ਅੱਜ ਉਹਨਾਂ ਦਾ ਜਿਹੜਾ ਹੱਕ ਵਾ ਬੰਦੀ ਸਿੰਘਾਂ ਦਾ ਬਹਾਲ ਹੋਣਾ ਚਾਹੀਦਾ। ਜਿਨ੍ਹਾਂ ਨੇ ਸਜ਼ਾ ਪੂਰੀ ਕੀਤੀ ਆ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ। ਤੇ ਭਾਈ ਬਲਵੰਤ ਸਿੰਘ ਰਾਜੋਆਣਾ ਜਿੰਦਾ ਸ਼ਹੀਦ, ਉਹਨਾਂ ਦੀ ਜਿਹੜੀ ਫਾਂਸੀ ਉਮਰ ਕੈਦ ਦੇ ਵਿੱਚ ਬਦਲ ਕੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ। ਬਾਕੀ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਗੁਰਦੀਪ ਸਿੰਘ ਖੈੜਾ ਤੇ ਦਵਿੰਦਰਪਾਲ ਸਿੰਘ ਜੀ ਭੁੱਲਰ, ਇਹਨਾਂ ਸਾਰਿਆਂ ਦੀਆਂ ਜਿਹੜੀਆਂ ਜੋ ਵੀ ਜਿੰਨਾ ਸਜ਼ਾਵਾਂ ਪੂਰੀਆਂ ਕੀਤੀਆਂ, ਜਿੰਨੇ ਸਮੁੱਚੇ ਬੰਦੀ ਸਿੰਘ ਉਹਨਾਂ ਦੀਆਂ ਰਿਹਾਈਆਂ ਹੋਣੀਆਂ ਚਾਹੀਦੀਆਂ।
ਜਥੇਦਾਰ ਸਾਹਿਬ, ਕਾਲਕਾ ਅ, ਦਿੱਲੀ ਵਿਖੇ ਇੱਕ ਰੋਕ ਲਗਾਈ ਸੀਗੀ ਤੁਸੀਂ ਅਜਲਾਸ ਤੇ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਾਰੀ ਹੁੰਦਾ ਹੈ, ਇੱਕ ਸੱਚਾ ਸਿੱਖ ਹਰ ਇੱਕ ਹੁਕਮ ਮੰਨਦਾ ਹੈ, ਪਰ ਉਹ ਤੁਹਾਡਾ ਹੁਕਮ ਨਹੀਂ ਮੰਨਿਆ ਗਿਆ, ਤੁਹਾਡਾ ਵੀ ਨਹੀਂ ਮੰਨਿਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹਦੇ ਉਲਟ ਜਾ ਕੇ ਇਜਲਾਸ ਕਰਵਾਇਆ ਗਿਆ। ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅਜੇ ਤੇ ਚੱਲ ਰਹੀ ਸ਼ਤਾਬਦੀ, ਜਿਵੇਂ ਸ਼ਤਾਬਦੀ ਲੰਘਦੀ ਆ, ਅਕਾਲ ਤਖਤ ਦਾ ਕੁੰਡਾ ਤਕੜਾ, ਅਕਾਲ ਤਖਤ ਦੇ ਕੁੰਡੇ ਦਾ ਕਿਸੇ ਨੂੰ ਬਾਹਰ ਨਹੀਂ ਜਾਣ ਦੇਣਾ।
ਠੀਕ ਹੈ,
ਜਿਨ੍ਹਾਂ ਨੇ ਵੀ ਹੁਣ ਨਹੀਂ ਗੱਲ ਮੰਨੀ, ਤੁਸੀਂ Delhi ਕਮੇਟੀ ਦੀ ਗੱਲ ਕੀਤੀ, ਔਰ ਜਿਵੇਂ ਸ਼ਤਾਬਦੀ ਲੰਘਦੀ ਆ ਉਨੱਤੀ ਨਵੰਬਰ, ਉਹਦੇ ਤੋਂ ਬਾਅਦ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਊਗਾ ਔਰ ਪੁੱਛਿਆ ਜਾਊਗਾ ਵੀ ਤੁਸੀਂ ਹੁਕਮ ਅਦੂਲੀ ਕਿਵੇਂ ਕੀਤੀ, ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣ, ਆਪਣਾ ਪੱਖ ਆਣ ਕੇ ਰੱਖਣ, ਉਹਨਾਂ ਲਈ ਖੁੱਲ੍ਹ ਆ।
ਠੀਕ ਹੈ,
ਪਰ ਜਿਵੇਂ ਸ਼ਤਾਬਦੀ ਲੰਘਦੀ ਆ, ਇਹਦੇ ਲਈ ਇਹਨਾਂ ਨੂੰ ਇੱਥੇ ਤਲਬ ਵੀ ਕੀਤਾ ਜਾਊਗਾ ਤੇ ਪੰਥਕ ਪਰੰਪਰਾਵਾਂ ਦੇ ਮੁਤਾਬਕ ਕਾਰਵਾਈ ਹੋਵੇਗੀ।
ਸਿੰਘ ਸਾਹਿਬ, ਮੁੱਖ ਮੰਤਰੀ ਵੱਲੋਂ ਲਗਾਤਾਰ ਗੋਲਕਾਂ ਤੇ ਗੁਰੂ ਘਰਾਂ ਤੇ ਟਿੱਪਣੀ ਕੀਤੀ ਜਾਂਦੀ। ਕੱਲ ਉਹਨਾਂ ਨੇ ਇੱਕ ਗੱਲ ਕਹੀ ਕਿ ਜੇਕਰ ਗੋਲਕਾਂ ਚੁੱਕਦੇ ਹੋ ਤੇ ਪਚਾਨਵੇਂ ਪਰਸੈਂਟ ਲੋਕ ਆਪੇ ਅਸਤੀਫੇ ਦੇ ਕੇ ਘਰੇ ਬਹਿ ਜਾਣਗੇ।
ਮੈਂ ਸਮਝਦਾ ਇਹ ਮੁੱਖ ਮੰਤਰੀ ਦੀ ਨਾਸਤਿਕਤਾ ਦੀ ਸੋਚ ਆ। ਕੋਈ ਵੀ ਇਕੱਲਾ ਸਿੱਖ ਹੀ ਨਹੀਂ, ਗੈਰ ਸਿੱਖ ਵੀ ਇੱਥੇ ਬਹੁਤ ਆਉਂਦੇ, ਔਰ ਸ਼ਰਧਾ ਭਾਵਨਾ ਦੇ ਨਾਲ ਆਪਾਂ ਗੁਰੂ ਦੇ ਅੱਗੇ ਕੁਛ ਭੇਟਾ ਕਰਦੇ ਹਾਂ। ਹਾਂ, ਮੁੱਖ ਮੰਤਰੀ ਨੂੰ ਜੇ ਲੱਗਦਾ ਵੀ ਗੋਲਕ 'ਚ ਨਹੀਂ ਪਾਉਣਾ ਚਾਹੀਦਾ, ਪਰਸਨਲੀ ਇਹ ਨਾ ਮੱਥਾ ਟੇਕੇ, ਇਹਦੇ ਇਹਤੇ ਕੋਈ ਪਾਬੰਦੀ ਆ ਵੀ ਇਹ ਪੈਸੇ ਦਾ ਮੱਥਾ ਟੇਕੇ? ਇਹ ਪਰ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ। ਹੁਣ ਜਿਹੜੀਆਂ ਗੋਲਕਾਂ ਜਦੋਂ ਹੜ੍ਹ ਆਏ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਥੋੜ੍ਹੇ ਉਪਰਾਲੇ ਕੀਤੇ ਆ, ਕਿਤੇ ਕੋਈ ਹੋਰ ਮੁਸ਼ਕਲ ਆ ਜੇ, ਕੋਈ ਆਫਤ ਆ ਜੇ ਤੇ ਕਿਵੇਂ ਜਾਂਦੇ ਆ। ਬਾਕੀ ਵੇਖੋ, ਸਿੱਖ ਜਾਂ ਕੋਈ ਵੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਦੇ ਪ੍ਰੇਮੀ ਗੋਲਕਾਂ 'ਚ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ, ਭਾਈ ਗੁਰਦਾਸ ਜੀ ਆਖਦੇ ਆ। ਕੋਈ ਕੌਡੀ ਵੀ ਰੱਖਦਾ ਤੇ ਗੁਰੂ ਉਹਨੂੰ ਖਜ਼ਾਨੇ ਦਿੰਦਾ, ਉਹ ਤੇ ਆਪਣੀ ਸ਼ਰਧਾ ਨਾਲ ਦਿੰਦੇ ਆ। ਔਰ ਇਹੋ ਜਿਹੇ ਬੜੇ ਆਏ ਜਿਹੜੇ ਕਹਿੰਦੇ ਇਹ ਗੋਲਕਾਂ ਚੁਕਾਉਣੀਆਂ। ਇਹ ਗੁਰੂ ਸਿੱਖਾਂ ਦੀ ਸ਼ਰਧਾ ਭਾਵਨਾ, ਗੋਲਕਾਂ ਕੋਈ ਨਹੀਂ ਚੁਕਾ ਸਕਦਾ। ਗੁਰਦੁਆਰੇ ਸਾਰੀ ਸੰਗਤ ਆਉਂਦੀ ਆ, ਲੰਗਰ ਛਕਦੀ ਆ।
ਪਰ ਇਹੋ ਜਿਹੇ ਬਿਆਨ ਦੇ ਪਿੱਛੇ ਭਾਵਨਾ ਕੀ ਹੈ ਜੀ?
ਮੈਂ ਸਮਝਦਾ ਵੀ ਮੁੱਖ ਮੰਤਰੀ ਦੀ ਨਾਸਤਿਕਤਾ ਹੈ, ਨਹੀਂ ਤੇ ਕੋਈ ਵੀ ਕਿਸੇ ਧਰਮ ਪ੍ਰਤੀ ਜਾਂ ਧਰਮ ਦੀ ਪਰੰਪਰਾ ਦੇ ਪ੍ਰਤੀ ਇਦਾਂ ਨਹੀਂ ਬੋਲਦਾ, ਨਾ ਸੋਚਦਾ ਹੁੰਦਾ।
ਪ੍ਰਧਾਨ ਮੰਤਰੀ ਮੋਦੀ
ਇੱਕ ਮਜੀਠਾ ਦੇ ਰਮਾਣਾ ਚੱਕ ਪਿੰਡ 'ਚ
ਪੰਜਾਬ ਯੂਨੀਵਰਸਿਟੀ ਦਾ
ਹੋਰਾਂ ਦੀ ਗੱਲ ਕਰਾਂਗੇ
ਘਟਨਾ ਵਾਪਰੀ ਹੈ ਸਿੰਘ ਸਾਹਿਬ।
ਮਾਮਲਾ ਬੜਾ ਭਖਿਆ ਹੋਇਆ ਜੀ।
ਜਥੇਦਾਰ ਸਾਹਿਬ, ਪ੍ਰਧਾਨ ਮੰਤਰੀ ਮੋਦੀ ਹੋਰਾਂ ਦੀ ਗੱਲ ਕਰਾਂਗੇ। ਬਿਹਾਰ ਦੇ ਵਿੱਚ ਇਲੈਕਸ਼ਨ ਹੈ, ਉੱਥੇ ਉਹ ਸਿੱਖ ਨਸਲਕੁਸ਼ੀ ਨੂੰ ਨਰਸੰਹਾਰ ਕਹਿੰਦੇ ਆ ਤੇ ਪੂਰਾ ਜਿਹੜਾ ਹਿੰਦੀ ਮੀਡੀਆ ਕਹਿ ਲਈਏ ਜਾਂ ਅਸੀਂ ਵੀ ਕਹਿ ਲਈਏ, ਪੂਰਾ ਮੀਡੀਆ ਇਸ ਨੂੰ ਦੰਗੇ ਕਹਿੰਦਾ ਹੈ, ਪਰ ਸਿੱਖ ਜੈਨੋਸਾਈਡ ਜਿਹੜਾ ਵਰਡ ਹੈ ਉਹ ਯੂਜ਼ ਨਹੀਂ ਕੀਤਾ ਜਾਂਦਾ। ਇਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਮੈਂ ਸਮਝਦਾ ਜੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਕੱਲ੍ਹ ਪਟਨੇ ਇੱਕ ਜਲਸੇ ਦੇ ਵਿੱਚ ਕਹਿ ਦਿੱਤਾ, ਉਹਨਾਂ ਨੇ ਸ਼ਬਦ ਵਰਤਿਆ ਨਰਸੰਹਾਰ।
ਜੀ।
ਸਾਡੀ ਪੰਜਾਬੀ 'ਚ ਉਹਨੂੰ ਨਸਲਕੁਸ਼ੀ ਕਹਿੰਦੇ ਆ ਜਾਂ ਅੰਗਰੇਜ਼ੀ 'ਚ ਆਪਾਂ ਜੈਨੋਸਾਈਡ ਕਹਿੰਦੇ ਆ। ਜਦੋਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨੇ ਹੀ ਨਰਸੰਹਾਰ ਸ਼ਬਦ ਵਰਤਿਆ ਤੇ ਉਦੋਂ ਫਿਰ ਸਮੁੱਚੇ ਮੀਡੀਏ ਦਾ, ਮੀਡੀਏ ਅਦਾਰਿਆਂ ਦਾ ਜਾਂ ਜਿਹੜੇ ਸੰਬੰਧਿਤ ਅਦਾਰੇ ਆ ਉਹਨਾਂ ਦਾ ਫਰਜ਼ ਬਣਦਾ ਕਿ ਉਹ ਇਹਨੂੰ ਦੰਗੇ ਨਾ ਕਹਿਣ। ਦੰਗੇ ਉਹ ਹੁੰਦੇ ਆ ਜਦੋਂ ਦੋਵਾਂ ਪਾਸਿਆਂ ਤੋਂ ਲੜਾਈ ਹੁੰਦੀ ਹੈ। ਇਹ ਕੋਈ ਦੋਵਾਂ ਪਾਸਿਆਂ ਤੋਂ ਲੜਾਈ ਥੋੜ੍ਹਾ ਹੀ। ਸਿੱਖ ਤੇ ਬੜੇ ਸ਼ਾਂਤੀ ਦੇ ਨਾਲ ਆਪਣੇ ਘਰਾਂ 'ਚ ਹੀ, ਆਪਣੇ ਕਾਰੋਬਾਰਾਂ ਤੇ, ਕਈ ਸਫ਼ਰਾਂ ਤੇ ਹੀ। ਪਰ ਉੱਨੀ ਸੌ ਚੁਰਾਸੀ ਦੇ ਵਿੱਚ ਸਾਡਾ ਉਦੋਂ ਜੈਨੋਸਾਈਡ ਹੋਇਆ, ਸਾਡਾ ਕਤਲੇਆਮ, ਸਾਡੀ ਨਸਲਕੁਸ਼ੀ ਹੋਈ, ਜਿਹਨੂੰ ਮੋਦੀ ਸਾਹਿਬ ਨੇ ਨਰਸੰਹਾਰ ਆਖਿਆ। ਤੇ ਮੈਂ ਸਮਝਦਾ ਵੀ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਉਹਨੂੰ ਜੈਨੋਸਾਈਡ ਕਹਿ ਰਿਹਾ ਤੇ ਉਦੋਂ ਮੀਡੀਆ ਨੂੰ ਵੀ ਕਹਿਣਾ ਚਾਹੀਦਾ। ਦੂਜੀ ਗੱਲ, ਅੱਜ ਇਹ ਸ਼੍ਰੋਮਣੀ ਕਮੇਟੀ ਨੇ ਮਤਾ ਵੀ ਪਾਇਆ ਭਈ ਜਿਵੇਂ ਆਪਾਂ ਕੱਲ ਉਹਨਾਂ ਨੇ ਬਿਆਨ ਦਿੱਤਾ ਪਟਨੇ ਇੱਕ ਚੁਣਾਵੀ ਰੈਲੀ 'ਚ, ਭਾਰਤ ਦੀ ਪਾਰਲੀਮੈਂਟ ਦੇ ਵਿੱਚ ਮਤਾ ਲਿਆ ਕੇ ਇਸ ਗੱਲ ਦੇ ਉੱਤੇ ਪੱਕੀ ਮੋਹਰ ਲਾਉਣੀ ਚਾਹੀਦੀ ਆ ਕਿ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਜੈਨੋਸਾਈਡ ਹੋਇਆ, ਨਸਲਕੁਸ਼ੀ ਹੋਈ, ਤਾਂ ਕਿ ਜਦੋਂ ਇਹ ਡਿਕਲੇਅਰ ਹੋ ਜੇ ਉੱਥੇ, ਉਹਦੇ ਤੋਂ ਬਾਅਦ ਮੁਲਕ ਦੇ ਵਿੱਚ ਕਦੀ ਇਹੋ ਜਿਹੇ ਹਾਲਾਤ ਨਾ ਬਣਨ ਜਦੋਂ ਕਿਸੇ ਵੀ ਕੌਮ ਦੀ ਕੋਈ ਨਸਲਕੁਸ਼ੀ ਹੋਵੇ, ਉਹਦਾ ਕਤਲੇਆਮ ਹੋਵੇ ਤੇ ਜਿਹੜੇ ਉਹਦੇ ਕਾਤਲ ਆ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਜਾਣ। ਇਹ ਬਹੁਤ ਜ਼ਰੂਰੀ ਆ ਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਹੀ ਹੁਣ ਜੋ ਮੋਦੀ ਸਾਹਿਬ ਨੇ ਐਲਾਨ ਕੀਤਾ ਉਹਦੇ ਤੇ ਪੱਕੀ ਮੋਹਰ ਸਮੇਂ ਦੀ ਹਕੂਮਤ ਨੂੰ ਲਾਉਣੀ ਚਾਹੀਦੀ।
ਸਿੰਘ ਸਾਹਿਬ, ਮਜੀਠਾ ਦੇ ਰਮਾਣਾ ਚੱਕ ਪਿੰਡ 'ਚ ਕੱਲ੍ਹ ਇੱਕ aam admi party ਦੀ ਆਗੂ ਦੀ ਸ਼ਹਿ ਤੇ ਇੱਕ ਗੁਰੂ ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਬੜੇ ਹਾਲਾਤ ਤਣਾਅਪੂਰਨ ਹੋਏ ਉੱਥੇ।
ਦੇਖੋ, ਸਾਡੇ ਕੋਲ ਅੱਗੇ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਅਕਾਲ ਤਖਤ ਸਾਹਿਬ, ਪਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਗੁਰਦੁਆਰੇ ਪੰਥ ਦੇ ਆ, ਗੁਰਦੁਆਰੇ ਸਮੁੱਚੀ ਕੌਮ ਦੇ ਆ। ਕੋਈ ਵੀ ਸਰਕਾਰ ਗੁਰਦੁਆਰਿਆਂ ਤੇ ਕਬਜ਼ੇ ਕਰਨ ਦੀ ਭਾਵਨਾ ਛੱਡ ਦੇ, ਗੁਰਦੁਆਰਿਆਂ ਤੇ ਕਿਸੇ ਨੂੰ ਕਬਜ਼ੇ ਨਹੀਂ ਕਰਨ ਦਿੱਤੇ ਜਾਣਗੇ।
ਫੋਨ ਫੜ ਲੈ ਜਾਓ, ਫੋਨ ਲੈ ਜਾਓ।
ਬਾਕੀ ਸਾਡੇ ਧਿਆਨ 'ਚ ਆ ਮਾਮਲਾ, ਸਰਕਾਰ ਕੋਈ ਵੀ ਹੋਵੇ ਜਿੰਨਾ ਮਰਜ਼ੀ ਜ਼ੋਰ ਲਾ ਲੇ, ਗੁਰਦੁਆਰੇ ਪੰਥ ਦੇ ਆ, ਪੰਥ ਦੇ ਰਹਿਣਗੇ, ਕੋਈ ਕਬਜ਼ੇ ਨਹੀਂ ਕਰ ਸਕਦਾ।
ਜਥੇਦਾਰ ਸਾਹਿਬ, ਇੱਕ ਦਿਲਜੀਤ ਦੋਸਾਂਝ ਦਾ ਸੀ ਮਸਲਾ, ਤੁਹਾਡੇ ਨਾਲ ਟਾਈਮ ਬਾਅਦ ਵਾਰਤਾਲਾਪ ਹੋਈ ਹੈ। ਇੱਕ ਦਿਲਜੀਤ ਦੋਸਾਂਝ ਦਾ ਜਿਹੜੇ ਅਮਿਤਾਭ ਬੱਚਨ ਦੇ ਉਹ ਪੈਰੀ ਹੱਥ ਲਾਉਂਦੇ ਨੇ, ਉਹ ਕਾਫੀ ਵਿਵਾਦ ਪੂਰੇ ਵਰਲਡ ਦੇ ਮੀਡੀਆ ਦੇ ਵਿੱਚ ਫੈਲਿਆ ਹੈ। ਤੇ ਦੂਜੀ ਗੱਲ ਇੱਥੇ ਹੈ ਕਿ ਅਮਿਤਾਭ ਬੱਚਨ ਨੇ ਇੱਕ ਮੁਆਫੀ ਮੰਗੀ ਹੈ ਲਿਖਤ ਦੇ ਵਿੱਚ, ਜੋ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹ ਚਿੱਠੀ ਪਈ ਹੋਈ ਹੈ, ਕਿ ਉਹ ਜਾਇਜ਼ ਸੀਗਾ? ਜਦੋਂ ਨਸਲਕੁਸ਼ੀ ਹੁੰਦੀ ਹੈ ਤਾਂ ਉਹਨਾਂ ਨੇ ਕਿਹਾ ਕਿ ਖੂਨ ਦਾ ਬਦਲਾ ਖੂਨ ਹੈ ਜੀ।
ਦੇਖੋ, ਉਹਦੇ ਸੰਬੰਧੀ ਮੈਂ ਪਹਿਲਾਂ ਸਟੇਟਮੈਂਟ ਦੇ ਚੁੱਕਾ ਤੇ ਮੇਰੀ ਉਹੀ ਸਟੇਟਮੈਂਟ ਆ ਕਿ ਉਹ ਠੀਕ ਆ, ਉਹਨਾਂ ਨੇ ਮਾਫੀ ਆਪਣੀ ਇੱਥੇ ਭੇਜੀ, ਉਹਨਾਂ ਨੇ ਕਿਹਾ ਵੀ ਮੈਂ ਨਿਰਦੋਸ਼ ਹਾਂ, ਪਰ ਕੋਈ ਜਾਂਚ ਹੋਈ?
ਠੀਕ ਹੈ।
ਜਾਂਚ ਕਿਹਨੇ ਕਰਨੀ ਆ? ਸਰਕਾਰਾਂ ਨੇ ਤੇ ਏਜੰਸੀਆਂ ਨੇ। ਜਾਂਚ ਹੋਣ ਤੋਂ ਬਾਅਦ ਜੇ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ, ਫਿਰ ਤੇ ਆਪਾਂ ਕਿਸੇ ਨੂੰ ਬੇਕਸੂਰ ਕਹਿ ਸਕਦੇ ਹਾਂ। ਪਰ ਜਿਹੜੀ ਸਿੱਖ ਚੇਤਨਾ ਵਾ, ਸਿੱਖ ਚੇਤਨਾ ਉਹਨਾਂ ਨੂੰ ਬੇਕਸੂਰ ਨਹੀਂ ਮੰਨਦੀ। ਔਰ ਸਿੱਖ ਚੇਤਨਾ ਜਿਹੜੀ ਬੜੀ ਪਰਪੱਕ ਆ, ਜਿਹਨੇ ਵੀ ਸਾਡੇ ਨਾਲ ਧੱਕਾ ਕੀਤਾ, ਜਿਹਨੇ ਵੀ ਸਾਡੇ ਨਾਲ ਬੇਇਨਸਾਫੀ ਕੀਤੀ, ਸਿੱਖਾਂ ਨੇ ਉਹਨਾਂ ਦੇ ਨਾਮ ਜਿਹੜੇ ਆ ਦਿਲਾਂ ਤੇ ਲਿਖੇ ਹੋਏ ਆ। ਹਾਂ, ਇਥੋਂ ਕੋਈ ਦੁਨਿਆਵੀ ਅਦਾਲਤ ਤੋਂ ਬਚ ਜੇ, ਦੁਨਿਆਵੀ ਸਰਕਾਰਾਂ ਤੋਂ ਬਚ ਜੇ, ਉਹ ਵੱਖਰੀ ਗੱਲ ਆ, ਪਰ ਸਿੱਖਾਂ ਦੀ ਨਜ਼ਰ ਦੇ ਵਿੱਚ ਉਹ ਬੰਦਾ ਦੋਸ਼ੀ ਆ ਜਿਹਦਾ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਸਾਡੀ ਨਸਲਕੁਸ਼ੀ ਹੋਈ ਉਹਦਾ ਯੋਗਦਾਨ ਇੱਥੇ ਹੈਗਾ। ਬਾਕੀ ਮੈਂ ਤੇ ਇਹ ਵੀ ਸਮਝਦਾ, ਇਹ ਬੜੀ ਵੇਖੋ ਇੱਕ ਦਰਦਨਾਕ ਜਿਹੀ ਗੱਲ ਆ ਨਾ, ਜਿਹੜੇ ਬੰਦੇ ਨੇ ਕਿਹਾ ਉਦੋਂ ਪ੍ਰਧਾਨ ਮੰਤਰੀ ਨੇ ਕਿ ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਰਾਜੀਵ ਗਾਂਧੀ ਨੇ ਕਿਹਾ ਹੈ। ਉਹਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਕਾਨੂੰਨ ਯੂਨੀਵਰਸਿਟੀ ਆ, ਜਿਹਨੇ ਕਾਨੂੰਨ ਦੀਆਂ ਧੱਜੀਆਂ ਉੱਨੀ ਸੌ ਚੁਰਾਸੀ ਦੇ ਵਿੱਚ ਖੁੱਲੀਆਂ ਉਡਾਈਆਂ ਤੇ ਸਾਡੇ ਗਲਾਂ 'ਚ ਟਾਇਰ ਪਾਏ ਗਏ, ਉਹਦੇ ਨਾਮ ਦੇ ਉੱਤੇ ਇੱਥੇ ਰਾਜੀਵ ਗਾਂਧੀ ਯੂਨੀਵਰਸਿਟੀ ਜਿਹੜੀ ਲਾ ਯੂਨੀਵਰਸਿਟੀ ਆ, ਉਹ ਸਿੱਖਾਂ ਦਾ ਮੂੰਹ ਤੇ ਚੜਾਉਂਦੀ ਚੜਾਉਂਦੀ ਆ, ਦੁਨੀਆ ਦੇ ਹਰ ਇਨਸਾਫ ਪਸੰਦ ਬੰਦੇ ਦਾ ਮੂੰਹ ਚੜਾਉਂਦੀ ਆ। ਇਸ ਕਰਕੇ ਇਹਦਾ ਨਾਮ ਜਿਹੜਾ ਬਦਲ ਦੇਣਾ ਚਾਹੀਦਾ, ਇਹਦਾ ਨਾਮ ਇਹ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਤਾਬਦੀ ਸਮਾਗਮਾਂ ਦੇ ਮੱਦੇਨਜ਼ਰ ਏਕਤਾ ਦਾ ਹੋਕਾ ਦਿਓਗੇ ਸਿੰਘ ਸਾਹਿਬ? ਸ਼ਤਾਬਦੀ ਸਮਾਗਮ ਆ ਰਹੇ ਆ, ਪੰਥਕ ਧਿਰਾਂ ਨੂੰ ਇਕਜੁੱਟ ਹੋਣ ਦਾ ਸੱਦਾ
ਸਟੇਜਾਂ ਵੱਖਰੀਆਂ ਵੱਖਰੀਆਂ ਲੱਗ ਰਹੀਆਂ।
ਤੁਸੀਂ ਤੁਸੀਂ ਨਨਕਾਣਾ ਸਾਹਿਬ ਜਾ ਰਹੇ ਹੋ ਜੀ ਪਾਕਿਸਤਾਨ ਜਥੇ ਦੇ ਨਾਲ ਸਵੇਰੇ?
ਦਿਓਗੇ?
ਮੈਂ ਜਾ ਰਿਹਾ ਜੀ, ਮੈਂ ਕੱਲ੍ਹ ਜਾਊਂਗਾ। ਮੇਰੇ ਇੱਥੋਂ ਲਾ ਹਾਂਜੀ ਹਾਂਜੀ
ਇੱਥੋਂ ਹੀ ਜਾਓਗੇ ਜੀ? ਤੇਜਾ ਸਿੰਘ ਸਮੁੰਦਰੀ ਹਾਲ ਤੋਂ ਹੀ ਜਥੇ ਦੇ ਨਾਲ ਜਾਓਗੇ?
ਉਧਰ ਸੱਦਾ ਵੀ ਹੈ, ਕਹਿੰਦੇ ਨਾਨਕਸ਼ਾਹੀ ਕੈਲੰਡਰ ਨੂੰ ਲੈ ਕੇ ਅਸੀਂ ਸਿੰਘ ਸਾਹਿਬ ਨੂੰ ਮਿਲਾਂਗੇ।
ਇੱਥੋਂ ਚਲੋ ਇਹ ਕੋਈ ਅਜੇ ਮਸਲੇ ਨਹੀਂ ਹੈਗੇ, ਸਿੱਖਾਂ ਦੇ ਸਾਹਮਣੇ ਹੋਰ ਬਹੁਤ ਸਾਰੀਆਂ ਚੁਣੌਤੀਆਂ। ਪਹਿਲਾਂ ਆਪਾਂ ਨੂੰ ਦੂਜੀ ਗੱਲ ਤੂੰ ਕਿਹਾ ਪੰਥ, ਪੰਥ ਤੇ ਇਕੱਠਾ ਹੀ ਆ। ਮੈਨੂੰ ਦੱਸੋ ਪੰਥ ਕਿੱਥੇ ਅਲੱਗ ਆ?
ਸਟੇਜਾਂ ਦੋ ਆ ਜੀ, ਸਟੇਜਾਂ ਦੋ।
ਉਦਣ ਆਨੰਦਪੁਰ ਉਹ ਸਟੇਜ ਤੇ ਸਰਕਾਰ ਦੀ ਆ ਨਾ, ਉਹ ਤੇ ਆਪਣੇ ਉਹ ਤੇ ਕਹਿੰਦੇ ਗੋਲਕਾਂ ਚੁੱਕੋ, ਤੇ ਜਿਹੜੇ ਕਹਿੰਦੇ ਗੋਲਕਾਂ ਚੁੱਕੋ ਉਹਨਾਂ ਨੂੰ ਪੰਥ ਤੁਸੀਂ ਕਿੱਦਾਂ ਕਹਿ ਦੋਗੇ? ਪੰਥ ਉਹ ਹੁੰਦਾ ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਜਿਹੜਾ ਸਿੱਖੀ ਲਈ ਨੰਗੇ ਧੜ ਗੱਲ ਕਰਦਾ, ਸਾਬਤ ਸੂਰਤ ਹੁੰਦਾ, ਗੁਰਸਿੱਖੀ ਨੂੰ ਪ੍ਰਣਾਉਂਦਾ। ਬਾਕੀ ਸਾਰੇ ਗੁਰੂ ਨਾਨਕ ਨਾਮ ਲੇਵਾ ਵੀ ਸਾਡੇ ਭਰਾ ਵਾ, ਪਰ ਸਰਕਾਰਾਂ ਨੂੰ ਪੰਥ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਇੱਥੋਂ ਜਾਣਾ ਸਵੇਰੇ? ਸਿੰਘ ਸਾਹਿਬ ਸਵੇਰੇ ਕਿੱਥੋਂ ਜਾਣਾ ਹੋਵੇ ਜੀ?
ਪੁਨਰ ਸੁਰਜੀਤ ਜਿਹੜੇ ਇੱਕ ਚੱਲ ਰਿਹਾ ਧੜਾ ਅਕਾਲੀ ਦਲ ਪੁਨਰ ਸੁਰਜੀਤ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ, ਕਿਉਂਕਿ ਇੱਥੇ ਸਾਬਕਾ ਜਥੇਦਾਰ ਨੂੰ ਲੀਡ ਕਰ ਰਹੇ ਨੇ?
ਸਿੰਘ ਸਾਹਿਬ ਪਿੱਛੇ ਹੋ ਬੈਠੋ।
ਵੇਖੋ, ਇਹ ਉਹਨਾਂ ਦੀ ਸਿਆਸਤ ਆ। ਇੱਥੇ ਸਿਆਸਤ ਕਰਨ ਦਾ ਹਰ ਇੱਕ ਨੂੰ ਹੱਕ ਆ, ਸਾਰੇ ਕਰਦੇ ਆ, ਉਹ ਵੀ ਕਰੀ ਜਾਣ, ਪਰ ਨਖੇੜਾ ਤੇ ਪੰਥ ਨੇ ਕਰਨਾ ਤੇ ਲੋਕਾਂ ਨੇ ਕਰਨਾ, ਉਹ ਕਰ ਕਰ ਹੀ ਰਹੇ ਆ ਤੇ ਕਰਨਗੇ, ਬਾਕੀ ਉਹ ਕਰ
ਬੋਲੇ
ਸਾਬਕਾ ਜਥੇਦਾਰ ਸਾਹਿਬ, ਤੁਹਾਡੀ ਵੀ ਜਥੇਦਾਰੀ ਉੱਤੇ ਸਵਾਲ, ਕਹਿੰਦੇ ਦੋ ਦੋ ਵਾਰੀ ਜਿਹੜਾ ਹੈਗਾ ਇਸ ਤਰ੍ਹਾਂ।
ਰਹੇ। ਉਹ ਵੇਖੋ, ਜਦੋਂ ਕੋਈ ਬੰਦਾ ਰਾਜਨੀਤਿਕ ਹੋ ਜਾਂਦਾ ਨਾ, ਉਹਨੇ ਰਾਜਨੀਤੀ ਦੀਆਂ ਗੱਲਾਂ ਕਰਨੀਆਂ, ਕਰੀ ਜਾਣ। ਮੈਂ ਤੇਰਾਂ ਸੌ ਪਿੰਡਾਂ 'ਚ ਗਿਆ, ਘਰਾਂ 'ਚ ਗਿਆ, ਇੱਕ ਥਾਂ ਦੇ ਉੱਤੇ ਮੇਰਾ ਵਿਰੋਧ ਹੋਇਆ?
ਪੰਥ ਨੇ ਪ੍ਰਵਾਨਗੀ ਦਿੱਤੀ ਆ। ਸਤਾਰਾਂ ਸਟੇਟਾਂ 'ਚ ਗਏ ਔਰ ਜਿਨ੍ਹਾਂ ਦੇ ਕੋਲ ਕਦੀ ਕੋਈ ਨਹੀਂ ਪਹੁੰਚਿਆ, ਗਾਚੂ ਬਾਈ ਟਾਂਡਾ ਤਲੇਗਾਨਾ, ਉਹਨਾਂ ਦੇ ਘਰਾਂ ਦੇ ਵਿੱਚ ਬਹਿ ਕੇ ਸਿੱਖੀ ਦੀਆਂ ਬਾਤਾਂ ਪਾਈਆਂ, ਉਹਨਾਂ ਨੇ ਸਵਾਗਤ ਕੀਤਾ। ਬਾਕੀ ਆਨੰਦਪੁਰ ਸਾਹਿਬ ਪੱਚੀ ਤਰੀਕ ਨੂੰ ਜਿੰਨੇ ਸਾਡੇ ਦਲ ਪੰਥਾਂ ਤੇ ਸੰਸਥਾਵਾਂ ਵਾ, ਉਹਨਾਂ ਨੇ ਬਹੁਤ ਮਾਣ ਤਾਣ ਦਿੰਦਿਆਂ ਉਚੇਚੇ ਤੌਰ ਦੇ ਉੱਤੇ ਦਸਤਾਰਾਂ ਵੀ ਭੇਟ ਕੀਤੀਆਂ, ਮਾਣ ਸਨਮਾਨ ਕੀਤਾ। ਤੋ ਮੈਂ ਸਮਝਦਾ ਵੀ ਪੰਥ ਆ ਜਿਹੜਾ, ਜਿਹੜੀਆਂ ਚੁਣੌਤੀਆਂ ਨੂੰ ਦੇਖ ਕੇ ਅੱਜ ਇੱਕ ਮੁੱਠ ਆ ਔਰ ਪੰਥ ਤਗੜਾ ਹੋ ਕੇ ਇਹਨਾਂ ਚੁਣੌਤੀਆਂ ਦਾ ਮੁਕਾਬਲਾ ਕਰੂਗਾ ਤੇ ਅਸੀਂ ਸੁਰਖਰੂ ਹੋ ਕੇ ਨਿਕਲਾਂਗੇ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਗੁਰੂ ਅੰਗ ਸੰਗ ਆ ਤੇ ਕਿਸੇ ਦੀ ਪਰਵਾਹ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿੰਘ ਸਾਹਿਬ, ਪੰਜਾਬ ਯੂਨੀਵਰਸਿਟੀ ਦਾ ਮਾਮਲਾ, ਪੰਜਾਬ ਯੂਨੀਵਰਸਿਟੀ ਦਾ ਪੰਜਾਬ ਯੂਨੀਵਰਸਿਟੀ ਦਾ ਮਸਲਾ ਭਖਿਆ ਹੋਇਆ ਇਹ ਕੇਂਦਰ ਨੇ ਕਿਹਾ ਹੈ ਕਿ ਉਹਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, ਉਹ ਬੜਾ ਭਖਿਆ ਮਸਲਾ, ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ, ਜੋ ਪੰਜਾਬ ਦਾ ਉਹ ਪੰਜਾਬ ਦਾ, ਉਹ ਕੇਂਦਰ ਨੂੰ ਨਹੀਂ ਦਿੱਤਾ ਜਾ ਸਕਦਾ।
ਜੀ।
ਔਰ ਇੱਕ ਨਵੰਬਰ ਜਿੱਦਣ ਪੰਜਾਬੀ ਸੂਬਾ ਬਣਿਆ, ਉਦੋਂ ਹੀ ਸਾਡਾ ਹੱਕ ਖੋਹ ਲਿਆ।
ਜੀ।
ਇੱਕ ਨਵੰਬਰ ਨੂੰ ਹੀ ਕਤਲੇਆਮ ਹੋਇਆ। ਸਰਕਾਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਜੋ ਕਿਸੇ ਦਾ ਹੱਕ ਉਹਨੂੰ ਹੀ ਮਿਲਣਾ ਚਾਹੀਦਾ। ਪੰਜਾਬ ਯੂਨੀਵਰਸਿਟੀ ਕਿਉਂਕਿ ਸਿੱਖਾਂ ਨੇ ਲਾਹੌਰ 'ਚ ਹੀ, ਫੇਰ ਇੱਥੇ ਆਈ ਆ।
ਬਿਲਕੁਲ।
ਸਵੇਰੇ ਅੱਠ ਵਜੇ ਇੱਥੋਂ ਤੁਰਨਾ।